ਹੈਲੋ ਫਰੈਂਡ, ਹਾਂਜੀ, ਆਪ ਸਭ ਦਾ ਸਵਾਗਤ ਹੈ ਜੀ Exam victory ਵਿੱਚ। ਚੈਨਲ ਨੂੰ ਦੇਖਣ ਵਾਲੇ ਸਾਰੇ ਸਟੂਡੈਂਟ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦੇਣ, ਤਾਂ ਜੋ ਤੁਹਾਨੂੰ ਵੀਡੀਓ ਦਾ ਨੋਟੀਫਿਕੇਸ਼ਨ ਟਾਈਮ ਟੂ ਟਾਈਮ ਮਿਲਦਾ ਰਹੇ। ਅੱਜ ਜੋ ਆਪਾਂ ਕੁਐਸਚਨ ਕਰਨੇ ਹੈਗੇ, ਬਾਬਾ ਬੁੱਲਾ ਸ਼ਾਹ ਜੀ ਨਾਲ ਸੰਬੰਧਿਤ ਕੁਐਸਚਨ ਕਰਨੇ ਹੈਗੇ। ਸਭ ਤੋਂ ਪਹਿਲਾ ਸਾਡਾ ਕੁਐਸਚਨ ਹੈ, ਬੁੱਲੇ ਸ਼ਾਹ ਦਾ ਜਨਮ ਕਿੱਥੇ ਹੋਇਆ ਤੇ ਕਦੋਂ ਹੋਇਆ? ਬਾਬਾ ਬੁੱਲੇ ਸ਼ਾਹ ਦਾ ਜਿਹੜਾ ਜਨਮ ਆ, ਉਹ ਸੋਲਾਂ ਸੌ ਅੱਸੀ ਵਿੱਚ ਪਿੰਡ ਪਾਡੋਕੇ, ਤਹਿਸੀਲ ਕਸੂਰ, ਜ਼ਿਲ੍ਹਾ ਲਾਹੌਰ ਦੇ ਵਿੱਚ, ਅੱਜ ਕੱਲ੍ਹ ਕਿੱਥੇ ਹੈਗਾ ਇਹ? ਪਾਕਿਸਤਾਨ ਦੇ ਵਿੱਚ ਹੈਗਾ। ਇੱਥੇ ਜਿਹੜਾ ਬੁੱਲੇ ਸ਼ਾਹ ਜੀ ਦਾ ਜਿਹੜਾ ਸੀ ਜਨਮ ਹੋਇਆ ਸੀਗਾ। ਬੁੱਲੇ ਸ਼ਾਹ ਦੇ ਪਿਤਾ ਦਾ ਨਾਂ ਕੀ ਸੀ? ਸਖੀ ਮੁਹੰਮਦ ਦਰਵੇਸ਼ ਬਾਬਾ ਬੁੱਲੇ ਸ਼ਾਹ ਜੀ ਦਾ ਪਿਤਾ ਜੀ ਦਾ ਨਾਮ ਸੀਗਾ। ਬੁੱਲੇ ਸ਼ਾਹ ਦਾ ਅਸਲ ਨਾਂ ਕੀ ਸੀਗਾ? ਬਾਬਾ ਬੁੱਲੇ ਸ਼ਾਹ ਦਾ ਅਸਲ ਨਾਂ ਅਬਦੁੱਲਾ ਸ਼ਾਹ ਸੀਗਾ। ਉਸ ਤੋਂ ਬਾਅਦ ਉਹਨਾਂ ਨੂੰ ਬੁੱਲੇ ਸ਼ਾਹ ਕਹਿਣ ਲੱਗ ਗਏ। ਉਹਨਾਂ ਨੇ ਇੱਕ ਆਪਦੀ ਪੰਕਤੀ ਵੀ ਲਿਖੀ ਅਬਦੁੱਲਾ ਸ਼ਾਹ ਦੇ ਨਾਂ ਤੇ, ਹੁਣ ਹੁਣ ਇਨ ਅੱਲਾ ਆਖ ਕੇ ਤੁਮ ਕਰੋ ਦੁਆਈ, ਪੀਆ ਹੀ ਸਭ ਹੋ ਗਿਆ ਅਬਦੁੱਲਾ ਨਹੀਂ। ਵੀ ਮੈਂ ਹੁਣ ਅਬਦੁੱਲਾ ਕੀ ਹੈ, ਕਹਿੰਦਾ ਪੀਆ ਹੀ ਸਭ ਹੋ ਗਿਆ, ਹੁਣ ਅਬਦੁੱਲਾ ਨਹੀਂ। ਅਬਦੁੱਲਾ ਹੁਣ ਕੀ ਹੋ ਗਿਆ? ਵੀ ਬੁੱਲਾ ਬਣ ਗਿਆ, ਅਬਦੁੱਲਾ ਹੁਣ ਨਹੀਂ ਰਿਹਾ। ਹਾਂਜੀ, ਅਗਲਾ ਕੁਐਸਚਨ ਹੈ, ਬੁੱਲਾ ਸ਼ਾਹ ਕਿਸ ਪਰਿਵਾਰ ਨਾਲ ਸੰਬੰਧਿਤ ਰੱਖਦਾ ਸੀ? ਬੁੱਲੇ ਸ਼ਾਹ ਕਿਸ ਪਰਿਵਾਰ ਨਾਲ ਸੰਬੰਧਿਤ ਸੀਗਾ ਜੀ? ਉਹ ਸੈਯਦ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ। ਅਗਲਾ ਕੁਐਸਚਨ, ਬੁੱਲੇ ਸ਼ਾਹ ਕਿਸ ਫਿਰਕੇ ਨਾਲ ਸੰਬੰਧ ਰੱਖਦੇ ਸੀਗੇ? ਕਾਦਰੀ ਫਿਰਕੇ ਨਾਲ ਸੀ ਸੰਬੰਧ ਰੱਖਦੇ ਸੀਗੇ। ਛੇਵਾਂ ਕੁਐਸਚਨ ਸਾਡਾ, ਬੁੱਲਾ ਸ਼ਾਹ ਨੇ ਮੁੱਢਲੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ? ਮੁੱਢਲੀ ਸਿੱਖਿਆ ਬਾਬਾ ਬੁੱਲਾ ਸ਼ਾਹ ਜੀ ਨੇ ਆਪਣੇ ਪਿਤਾ ਸਖੀ ਮੁਹੰਮਦ ਦਰਵੇਸ਼ ਪਾਸਿਓਂ ਜਿਹੜੀ ਸੀ ਪ੍ਰਾਪਤ ਕੀਤੀ ਸੀ। ਸੱਤਵਾਂ ਕੁਐਸਚਨ, ਕਸੂਰ ਜਾਂ ਕਸੂਰ ਜਾ ਕੇ ਬੁੱਲਾ ਸ਼ਾਹ ਕਿਸ ਦਾ ਸ਼ਾਗਿਰਦ ਬਣਿਆ ਸੀਗਾ? ਤਾਂ ਹਜ਼ਰਤ ਗੁਲਾਮ ਮੁਰਤਜ਼ਾ ਦਾ ਜਿਹੜਾ ਮੁਰਸ਼ਿਦ ਬਣਿਆ, ਸ਼ਾਗਿਰਦ ਬਣਿਆ ਸੀਗਾ, ਮੁਰਸ਼ਿਦ ਬਣਾਇਆ ਸੀਗਾ ਹਜ਼ਰਤ ਗੁਲਾਮ ਮੁਰਤਜ਼ਾ ਨੂੰ ਬਾਬਾ ਬੁੱਲੇ ਸ਼ਾਹ ਨੇ, ਜਦੋਂ ਉਹ ਕਸੂਰ ਚਲੇ ਗਏ ਸਨ। ਹਾਂਜੀ, ਸਾਡਾ ਅੱਠਵਾਂ ਕੁਐਸਚਨ ਹੈ, ਲਾਹੌਰ ਵਿਖੇ ਬੁੱਲੇ ਸ਼ਾਹ ਨੇ ਕਿਸ ਨੂੰ ਆਪਣਾ ਗੁਰੂ ਧਾਰਨ ਕੀਤਾ ਸੀ? ਤਾਂ ਸ਼ਾਹ ਅਨਾਇਤ ਕਾਦਰੀ ਨੂੰ ਆਪਣਾ ਗੁਰੂ ਧਾਰਨ ਕੀਤਾ ਸੀ ਲਾਹੌਰ ਦੇ ਵਿੱਚ। ਉਹ ਕਸੂਰ ਦੇ ਵਿੱਚ ਜਦੋਂ ਗਏ ਸੀ ਉੱਥੇ ਕੀਤਾ ਸੀ, ਤੇ ਇਹ ਲਾਹੌਰ ਦੇ ਵਿੱਚ ਜਦੋਂ ਗਏ ਸੀ ਤਾਂ ਸ਼ਾਹ ਅਨਾਇਤ ਕਾਦਰੀ ਨੂੰ ਕੀ ਸੀ ਕਰ ਲਿਆ ਉਹਨਾਂ ਨੇ, ਆਪਣਾ ਗੁਰੂ ਧਾਰਨ ਕਰ ਲਿਆ ਸੀਗਾ। ਕਾਫੀ ਨੂੰ ਰਾਗਨੀ ਕਿਸਨੇ ਕਿਹਾ ਹੈ? ਕਾਫੀ ਨੂੰ ਰਾਗਨੀ ਕਿਸਨੇ ਕਿਹਾ ਹੈ? ਮੋਹਨ ਸਿੰਘ ਦੀਵਾਨਾ ਨੇ ਕਾਫੀ ਨੂੰ ਰਾਗਨੀ ਕਿਹਾ ਹੈ। ਬੁੱਲੇ ਸ਼ਾਹ ਨੇ, ਦਸਵਾਂ ਸਾਡਾ ਕੁਐਸਚਨ ਹੈ, ਬੁੱਲੇ ਸ਼ਾਹ ਨੇ ਕਿਸ ਰਚਨਾ ਦਾ ਪੰਜਾਬੀ ਵਿੱਚ ਅਨੁਵਾਦ ਕੀਤਾ? ਤਾਂ ਸ਼ੇਖ ਸਾਦੀ ਦੀ ਗੁਲਿਸਤਾਨ ਦਾ ਜਿਹੜਾ ਅਨੁਵਾਦ ਕੀਤਾ ਸੀ ਬਾਬਾ ਬੁੱਲੇ ਸ਼ਾਹ ਜੀ ਨੇ ਆਪਣੀ ਪੰਜਾਬੀ ਵਿੱਚ ਅਨੁਵਾਦ ਕੀਤਾ ਸੀ ਸ਼ੇਖ ਸਾਦੀ ਦੀ ਗੁਲਿਸਤਾਨ ਦਾ।
ਸਾਡਾ ਅਗਲਾ ਕੁਐਸਚਨ ਹੈ ਗਿਆਰ੍ਹਵਾਂ, ਪੀਰ ਅਨਾਇਤ ਸ਼ਾਹ ਕਾਦਰੀ ਸੰਪਰਦਾ ਨਾਲ ਜਿਹੜਾ ਸੀ, ਸੰਪਰਦਾ ਦੇ ਨਾਲ ਸੰਬੰਧ ਰੱਖਦੇ ਸੀ, ਕਿਸ ਜਾਤ ਦਾ ਸੀਗਾ? ਤਾਂ ਉਹ ਜਾਤ ਦਾ ਅਰਾਈ ਸੀਗਾ। ਪੀਰ ਸ਼ਾਹ, ਜਿਹੜੇ ਸ਼ਾਹ ਅਨਾਇਤ ਸੀਗੇ, ਉਹ ਜਾਤ ਦੇ ਅਰਾਈ ਸੀਗੇ। ਸਾਡਾ ਬਾਰ੍ਹਵਾਂ ਕੁਐਸਚਨ ਹੈ, ਬੁੱਲ੍ਹੇ ਸ਼ਾਹ ਦੀਆਂ ਕਿਹੜੀਆਂ ਰਚਨਾਵਾਂ ਹਨ? ਦੇਖੋ, ਬਾਬਾ ਬੁੱਲ੍ਹੇ ਸ਼ਾਹ ਦੀਆਂ ਜਿਹੜੀਆਂ ਰਚਨਾਵਾਂ ਨੇ, ਇੱਕ ਸੌ ਪੈਂਹਠ ਤਾਂ ਉਹਨਾਂ ਨੇ ਕਾਫੀਆਂ ਲਿਖੀਆਂ ਨੇ, ਚਾਲੀ ਗੰਢਾਂ, ਉਣੰਜਾ ਦੋਹਰੇ, ਇੱਕ ਬਾਰਾਂਮਾਂਹ, ਇੱਕ ਅਠਵਾਰਾ ਤੇ ਤਿੰਨ ਸ਼ਿਰਫੀਆਂ। ਇਹ ਬਾਬਾ ਬੁੱਲ੍ਹੇ ਸ਼ਾਹ ਦੀਆਂ ਜਿਹੜੀਆਂ ਰਚਨਾਵਾਂ ਨੇ, ਇਹਨਾਂ ਦੇ ਵਿੱਚੋਂ ਕਿਸੇ ਵੀ ਤਰ੍ਹਾਂ ਨਾਲ ਜਿਹੜਾ ਕੁਐਸਚਨ ਆ ਜਾਂਦਾ ਗਾ। ਤੇਰ੍ਹਵਾਂ ਕੁਐਸਚਨ ਹੈ, ਡਾਕਟਰ ਲਾਜਵੰਤੀ ਰਾਮਾ ਰਾਮਕ੍ਰਿਸ਼ਨ ਅਨੁਸਾਰ ਸੂਫੀ ਕਵੀਆਂ ਵਿੱਚੋਂ ਕੌਣ ਸਭ ਤੋਂ ਸ੍ਰੇਸ਼ਟ ਸੀਗਾ? ਤਾਂ ਬਾਬਾ ਬੁੱਲ੍ਹੇ ਸ਼ਾਹ ਜੀ ਸਭ ਤੋਂ ਸ੍ਰੇਸ਼ਟ ਮੰਨੇ ਜਾਂਦੇ ਆ। ਇਹ ਸਟੇਟਮੈਂਟ ਕਿਹਨੇ ਕਿਹਾ ਸੀਗਾ, ਦਿੱਤੀ ਸੀਗੀ? ਡਾਕਟਰ ਲਾਜਵੰਤੀ ਰਾਮਾਕ੍ਰਿਸ਼ਨ ਰਾਮਕ੍ਰਿਸ਼ਨ ਅਨੁਸਾਰ ਮੰਨਿਆ ਜਾਂਦਾ ਹੈਗਾ ਵੀ ਸੂਫੀ ਕਵੀਆਂ ਵਿੱਚੋਂ ਸਭ ਤੋਂ ਕੌਣ ਸ੍ਰੇਸ਼ਟ ਹੈਗਾ, ਤਾਂ ਬਾਬਾ ਬੁੱਲ੍ਹੇ ਸ਼ਾਹ ਜੀ। ਬਾਬਾ ਬੁੱਲ੍ਹੇ ਸ਼ਾਹ ਨੇ ਬਾਰਾਂਮਾਂਹ ਕਿਸ ਵਿੱਚ ਲਿਖਿਆ ਸੀਗਾ? ਤਾਂ ਡਿਉਢਾ ਦੇ ਵਿੱਚ ਜਿਹੜਾ ਸੀਗਾ ਬਾਬਾ ਬੁੱਲ੍ਹੇ ਸ਼ਾਹ ਨੇ ਬਾਰਾਂਮਾਂਹ ਆਪਣਾ ਲਿਖਿਆ ਸੀਗਾ। ਅੱਗੇ ਆਪਣਾ ਪੰਦਰਵਾਂ ਕੁਐਸਚਨ ਹੈ, ਬਾਬਾ ਬੁੱਲ੍ਹੇ ਸ਼ਾਹ ਕਿਸ ਦੇ ਸਮਕਾਲੀ ਸਨ? ਬੁੱਲ੍ਹੇ ਸ਼ਾਹ ਕਿਸ ਦੇ ਸਮਕਾਲੀ ਸੀ? ਦੇਖੋ, ਸੁਲਤਾਨ ਬਾਹੂ, ਵਾਰਿਸ ਸ਼ਾਹ, ਸ਼ਾਹ ਸ਼ਰਫ, ਹਾਸ਼ ਹਾਮਦ ਸ਼ਾਹ ਤੇ ਅਲੀ ਹੈਦਰ। ਇਹਨਾਂ ਦੇ ਕੀ ਸੀਗੇ? ਸਮਕਾਲੀ ਸੀਗੇ ਬਾਬਾ ਬੁੱਲ੍ਹੇ ਸ਼ਾਹ। ਹਾਂਜੀ, ਸਾਡਾ ਅਗਲਾ ਕੁਐਸਚਨ ਹੈ ਸੋਲ੍ਹਵਾਂ ਕੁਐਸਚਨ, ਬਾਬਾ ਬੁੱਲ੍ਹੇ ਸ਼ਾਹ ਨੇ ਸੂਫੀ ਮਤ ਦੀ ਆਖਰੀ ਮੰਜ਼ਿਲ ਕਿਸ ਨੂੰ ਦੱਸਿਆ ਗਾ? ਤਾਂ ਮਾਰਫਤ ਨੂੰ ਕੀ ਹੈਗਾ, ਬੁੱਲ੍ਹੇ ਸ਼ਾਹ ਨੇ ਸੂਫੀ ਮਤ ਦੀ ਜਿਹੜੀ ਆਖਰੀ ਮੰਜ਼ਿਲ ਹੈਗੀ ਉਹ ਉਹਨਾਂ ਨੂੰ ਦੱਸਿਆ ਗਾ। ਬੁੱਲ੍ਹੇ ਸ਼ਾਹ ਦਾ ਸੂਫੀਵਾਦ ਕਿਸ ਤੋਂ ਪ੍ਰਭਾਵਿਤ ਸੀ? ਵੇਦਾਂਤ ਤੋਂ। ਸਤਾਰ੍ਹਵਾਂ ਕੁਐਸਚਨ ਇਹ, ਬਾਬਾ ਬੁੱਲ੍ਹੇ ਸ਼ਾਹ ਦਾ ਸੂਫੀਵਾਦ ਕਿਸ ਤੋਂ ਪ੍ਰਭਾਵਿਤ ਸੀ? ਵੇਦਾਂਤ ਤੋਂ। ਅਠਾਰ੍ਹਵਾਂ ਕੁਐਸਚਨ, ਬਾਬਾ ਬੁੱਲ੍ਹੇ ਸ਼ਾਹ ਕਿਸ ਸੂਫੀ ਪੜਾਅ ਦਾ ਕਵੀ ਹੈ? ਤੀਜੇ ਪੜਾਅ ਦਾ। ਬਾਬਾ ਬੁੱਲ੍ਹੇ ਸ਼ਾਹ ਕਿਸ ਸੂਫੀ ਪੜਾਅ ਦਾ ਕਵੀ ਹੈ? ਤੀਜੇ ਪੜਾਅ ਦਾ। ਬੁੱਲ੍ਹੇ ਸ਼ਾਹ ਕਿਸ ਸਦੀ ਦਾ ਕਵੀ ਸੀ? ਤਾਂ ਸਤਾਰ੍ਹਵੀਂ ਅਠਾਰ੍ਹਵੀਂ ਸਦੀ ਦਾ ਜਿਹੜਾ ਕਵੀ ਹੈ ਬਾਬਾ ਬੁੱਲ੍ਹੇ ਸ਼ਾਹ ਜੀ ਨੂੰ ਮੰਨਿਆ ਜਾਂਦਾ ਹੈ। ਵੀਹਵਾਂ ਕੁਐਸਚਨ ਹੈ, ਬੁੱਲ੍ਹੇ ਸ਼ਾਹ ਦੀ ਪ੍ਰਵਿਰਤੀ ਕਿਹੋ ਜਿਹੀ ਹੈ? ਰਹੱਸਵਾਦੀ ਉਹਨਾਂ ਦੀ ਪ੍ਰਕਿਰਤੀ ਹੈ, ਵਿਦਰੋਹੀ ਤੇ ਅਦਵੈਤਵਾਦੀ ਹੈਗੀ। ਇੱਕੀਵਾਂ ਕੁਐਸਚਨ, ਕਾਫੀਆਂ ਬੁੱਲ੍ਹੇ ਸ਼ਾਹ ਪੁਸਤਕ ਕਿਸ ਦੀ ਹੈ? ਕਾਫੀਆਂ ਬੁੱਲ੍ਹੇ ਸ਼ਾਹ ਪੁਸਤਕ ਜੀ ਮੋਹਨ ਸਿੰਘ ਦੀਵਾਨਾ ਦੀ ਲਿਖੀ ਹੋਈ ਹੈ। ਬੁੱਲ੍ਹੇ ਸ਼ਾਹ ਦਾ ਅਠਵਾਰਾ, ਜਿਹੜਾ ਬਾਬਾ ਬੁੱਲ੍ਹੇ ਸ਼ਾਹ ਦਾ ਅਠਵਾਰਾ ਗਾ, ਕਿਸ ਦਿਨ ਤੋਂ ਸ਼ੁਰੂ ਹੁੰਦਾ ਗਾ? ਤਾਂ ਉਹ ਸ਼ਨੀਚਰਵਾਰ, ਯਾਨੀ ਕਿ ਸ਼ਨੀਵਾਰ ਤੋਂ ਜਿਹੜਾ ਗਾ ਉਹ ਸ਼ੁਰੂ ਮੰਨਿਆ ਜਾਂਦਾ ਗਾ।
ਸ਼ਨੀਚਰਵਾਰ, ਸ਼ਨੀਵਾਰ। ਤੇਈਵਾਂ ਕੁਐਸਚਨ ਹੈ, ਬੁੱਲ੍ਹੇ ਸ਼ਾਹ ਦਾ ਬਾਰਾਂਮਾਂਹ ਕਿਸ ਮਹੀਨੇ ਤੋਂ ਸ਼ੁਰੂ ਹੁੰਦਾ ਹੈ? ਅੱਸੂ ਮਹੀਨੇ ਤੋਂ ਸ਼ੁਰੂ ਹੁੰਦਾ ਬਾਬਾ ਬੁੱਲ੍ਹੇ ਸ਼ਾਹ ਦਾ ਜਿਹੜਾ ਬਾਰਾਂਮਾਂਹ। ਅਠਵਾਰਾ ਜਿਹੜਾ ਗਾ ਦਿਨਾਂ ਦੇ ਹਿਸਾਬ ਨਾਲ ਹੈਗਾ, ਜਿਹੜਾ ਬਾਰਾਂਮਾਂਹ ਉਹ ਮਹੀਨਿਆਂ ਦੇ ਹਿਸਾਬ ਨਾਲ ਹੈਗਾ। ਜਿਹੜਾ ਬਾਰਾਂ ਅਠਵਾਰਾ ਦਾ ਜਿਹੜਾ ਦਿਨ ਹੈਗਾ, ਉਹ ਸ਼ਨੀਵਾਰ, ਮਤਲਬ ਕਿ ਸ਼ਨੀਚਰਵਾਰ ਤੋਂ ਸ਼ੁਰੂ ਹੁੰਦਾ ਹੈ, ਅਤੇ ਜਿਹੜਾ ਬੁੱਲ੍ਹੇ ਸ਼ਾਹ ਦਾ ਬਾਰਾਂਮਾਂਹ ਗਾ ਮਹੀਨਾ ਗਾ ਜਿਹੜਾ, ਉਹ ਅੱਸੂ ਤੋਂ ਸ਼ੁਰੂ ਹੁੰਦਾ ਹੈ। ਚੌਵੀਵਾਂ ਕੁਐਸਚਨ, ਬੁੱਲ੍ਹੇ ਸ਼ਾਹ ਦੀ ਮਜ਼ਾਰ ਕਿੱਥੇ ਹੈ? ਕਸੂਰ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਦੀ ਜਿਹੜੀ ਆ ਮਜ਼ਾਰ ਹੈਗੀ। ਪੱਚੀਵਾਂ ਕੁਐਸਚਨ ਹੈ, ਬੁੱਲ੍ਹੇ ਸ਼ਾਹ ਅਨੁਸਾਰ ਰੱਬ ਨੂੰ ਪਾਉਣ ਦੇ ਚਾਰ ਪੜਾਅ ਕਿਹੜੇ ਹਨ? ਦੇਖੋ, ਸ਼ਰੀਅਤ, ਤਰੀਕਤ, ਹਕੀਕਤ ਤੇ ਮਾਰਫਤ। ਇਹ ਕੀ ਨੇ? ਰੱਬ ਨੂੰ ਪਾਉਣ ਦੇ ਚਾਰ ਪੜਾਅ ਨੇ। ਬਾਬਾ ਬੁੱਲ੍ਹੇ ਸ਼ਾਹ ਨੇ ਰੱਬ ਨੂੰ ਪਾਉਣ ਦੇ ਚਾਰ ਪੜਾਅ ਦੱਸੇ ਨੇ। ਇਹ ਕੁਐਸਚਨ ਆ ਸਕਦਾ, ਆ ਜਾਂਦਾ ਗਾ ਇਹ। ਸ਼ਰੀਅਤ, ਤਰੀਕਤ, ਹਕੀਕਤ ਤੇ ਮਾਰਫਤ, ਇਹਨਾਂ ਨੂੰ ਤਰਤੀਬਵਾਰ ਯਾਦ ਰੱਖਣਾ ਤੇ ਇੱਦਾਂ ਨਹੀਂ ਕਰ ਦੇਣਾ ਹਕੀਕਤ ਅੱਗੇ ਲਾ ਦੇਣਾ, ਮਾਰਫਤ ਦੂਜੇ ਨੰਬਰ 'ਤੇ ਲਾ ਦੇਣਾ। ਸ਼ਰੀਅਤ ਪਹਿਲਾਂ ਆਊ, ਫਿਰ ਤਰੀਕਤ ਆਊ, ਫਿਰ ਹਕੀਕਤ ਆਊ, ਫਿਰ ਮਾਰਫਤ ਆਊਗਾ। ਤਰਤੀਬ ਦੇ ਵਿੱਚ ਹੀ ਇਹਨਾਂ ਨੂੰ ਦੱਸਣਾ ਗਾ, ਇਹਨਾਂ ਦੀ ਸੀਕੁਐਂਸ। ਅੱਗੇ ਛੱਬੀਵਾਂ ਕੁਐਸਚਨ ਹੈ, ਬਾਬਾ ਬੁੱਲ੍ਹੇ ਸ਼ਾਹ ਅਨੁਸਾਰ ਇਸ਼ਕ ਦੇ ਕਿੰਨੇ ਪੜਾਅ ਹਨ? ਤਾਂ ਦੋ ਪੜਾਅ ਨੇ, ਇਸ਼ਕ ਹਕੀਕੀ ਤੇ ਇਸ਼ਕ ਮਜਾਜੀ। ਇੱਕ ਦੁਨਿਆਵੀ ਇਸ਼ਕ ਤੇ ਇੱਕ ਮਤਲਬ ਕਿ ਰੂਹਾਨੀ ਇਸ਼ਕ, ਜਿਹੜਾ ਪਰਮਾਤਮਾ ਨਾਲ ਹੁੰਦਾ, ਇੱਕ ਜਿਹੜਾ ਸਾਡੇ ਦੁਨਿਆਵੀ ਹੁੰਦਾ ਗਾ। ਬਾਬਾ ਬੁੱਲ੍ਹੇ ਸ਼ਾਹ ਨੇ ਇਸ਼ਕ ਦੇ ਦੋ ਭੇ ਜਿਹੜੇ ਪੜਾਅ ਨੇ ਉਹ ਦੱਸੇ ਨੇ। ਸੂਫੀ ਕਾਵਿ ਦਾ ਸਿਖਰ ਕਿਸ ਨੂੰ ਮੰਨਿਆ ਜਾਂਦਾ ਹੈ? ਸਤਾਈਵਾਂ ਕੁਐਸਚਨ ਹੈ, ਸੂਫੀ ਕਾਵਿ ਦਾ ਜਿਹੜਾ ਸਿਖਰ ਹੈਗਾ ਕਿਸ ਨੂੰ ਮੰਨਿਆ ਜਾਂਦਾ? ਸੂਫੀ ਕਾਵਿ ਦਾ ਸਿਖਰ ਬੁੱਲ੍ਹੇ ਸ਼ਾਹ ਜੀ ਨੂੰ ਜਿਹੜਾ ਸੂਫੀ ਕਾਵਿ ਦਾ ਸਿਖਰ ਜਿਹੜਾ ਮੰਨਿਆ ਜਾਂਦਾ ਗਾ। ਅਠਾਈਵਾਂ ਕੁਐਸਚਨ ਹੈ ਸਾਡਾ ਤੇ ਲਾਸਟਵਾਂ ਕੁਐਸਚਨ ਅਠਾਈਵਾਂ, ਬੁੱਲ੍ਹੇ ਸ਼ਾਹ ਦੀ ਮੌਤ ਕਦੋਂ ਹੋਈ? ਤਾਂ ਸਤਾਰਾਂ ਸੌ ਅਠਵੰਜਾ ਦੇ ਵਿੱਚ ਬਾਬਾ ਬੁੱਲ੍ਹੇ ਸ਼ਾਹ ਦੀ ਮੌਤ ਹੋਈ ਹੈਗੀ ਕਸੂਰ ਦੇ ਵਿੱਚ। ਹਾਂਜੀ, ਇਹ ਸਾਡੇ ਬਾਬਾ ਬੁੱਲ੍ਹੇ ਸ਼ਾਹ ਜੀ ਨਾਲ ਰਿਲੇਟਡ ਜਿਹੜੇ ਸੀ ਕੁਐਸਚਨ ਸੀਗੇ ਤੇ ਇਹਨਾਂ ਦੇ ਵਿੱਚੋਂ ਤੁਹਾਨੂੰ ਪੇਪਰ ਦੇ ਵਿੱਚੋਂ ਕੁਐਸਚਨ ਬਣ ਕੇ ਆ ਸਕਦੇ ਹੈਗੇ ਤੇ ਇਹ ਇਹਨਾਂ ਨੂੰ ਰਿਵੀਜ਼ਨ ਕਰ ਲਿਓ ਇਹਨਾਂ ਕੁਐਸਚਨਾਂ ਦੀ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰਕੇ ਦੱਸਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਜਿਹੜਾ ਹੈਗਾ ਟਾਈਮ ਟੂ ਟਾਈਮ ਜਿਹੜੀ ਵੀਡੀਓ ਆ ਮਿਲਦੀ ਰਹੇ, ਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਨਾਲ ਦੀ ਨਾਲ। ਧੰਨਵਾਦ।